ਪੇਂਡੂ ਕਹਿੰਦੇ ਮਨਦੀਪ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਉਧਰ ਲੈਂਬਰ ਸਿੱਧਵਾਂ ਵਾਲਾ ਨਾਲ ਕਹਿੰਦੇ ਕੁਲਦੀਪ ਕਲੇਰ ਚੂੜ ਚੱਕੀਆ, ਉਹ ਵੀ ਲਾਈਵ ਜੁੜਿਆ ਇਹਦੇ ਮੇਲੇ ਦੇ ਨਾਲ। ਇਧਰ ਕਹਿੰਦੇ ਗੱਲੇ ਦੀ ਪੈਂਦੀ ਰੇਡ ਦੇ ਉੱਪਰ ਵੇਖੋ ਕੌਣ ਆਏ, ਰੌਣੀ ਦੇ ਕੱਪ ਦਾ ਕਹਿੰਦੇ ਫੋਰ ਟਰੈਕਟਰ ਦਾ ਜੇਤੂ ਇਹ ਆ ਭੋਡਾ ਕਹਿੰਦੇ ਮਨਾਣੇ ਵਾਲਾ, ਪਰ ਗੱਲਾ ਬਹੂਏ ਵਾਲਾ ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਅਗਲੀ ਰੇਡ ਤੇ ਬੱਬੂ ਕਰ ਗੱਲ ਮੁੰਡੇ ਦੀ।
ਲਓ ਕਹਿੰਦੇ ਗੱਲਾ ਅਗਲੀ ਰੇਡ ਪਾ ਰਿਹਾ, ਲੈ ਵੀ ਪੰਮਿਆ ਤਿਆਰੀ ਫੜਦਾ ਜੰਡਪੁਰੀਏ, ਝੋਟੇ ਵੱਲੋਂ ਕਹਿੰਦੇ ਵੱਡੇ ਮਾਣ ਦਿੱਤੇ ਜਾਣੇ ਆ ਤੇਰੇ ਜੱਫੇ ਦੇ ਉੱਪਰ। ਮਾਣ ਹੈ ਕਹਿੰਦੇ ਦੀਪੀ ਸਿੱਧੂ ਰਕਬੇ ਵਾਲੇ ਨੂੰ। ਲਓ ਸਾਹਮਣੇ ਦਿਲਬਰ ਕਹਿੰਦਾ ਵੀ ਨੰਬਰ ਰੇਡਰ ਦੇ ਹਿੱਸੇ ਹੈ।
ਮਿੱਤਰੋ ਪਟੋਲੇ ਪਿੰਡ ਚੋਂ ਨਹੀਂ ਪੱਟੀ ਦੇ, ਰੋਟੀ ਖਾ ਕੇ ਹੱਥ ਨਹੀਂ ਕਦੇ ਵੀ ਚੱਟੀ ਦੇ, ਕਿ ਪੇਪਰਾਂ ਦੇ ਨੇੜੇ ਨਹੀਂ ਇਸ਼ਕ ਕਰੀਦਾ, ਤੇ ਪੋਹ ਦੇ ਮਹੀਨੇ ਨਹੀਂ ਪਾਣੀ 'ਚ ਤਰੀਦਾ, ਪੋਹ ਦੇ ਮਹੀਨੇ ਨਹੀਂ ਪਾਣੀ 'ਚ ਤਰੀਦਾ। ਉਹ ਕਹਿੰਦੇ ਰੇਡ ਪੈ ਰਹੀ ਹੈ, ਉਧਰ ਦੇਖੋ ਹੁਸ਼ਿਆਰਾ ਭੋਪਰ ਵਾਲਾ। ਲਓ ਸਾਹਮਣੇ ਕਹਿੰਦੇ ਕੀਤੀ ਟਰਾਈ।
ਕਿਉਂਕਿ ਜੈਜੀ ਬਾਈ ਦਾ ਕਹਿੰਦੇ ਦਿਲ ਪੁੱਛਿਆ ਜਾਣਦਾ ਵੀ ਉਹਦੇ ਉੱਤੇ ਕੀ ਬੀਤਦੀ ਹੋਣੀ ਹੈ। ਸਾਰੇ ਕਲੱਬ ਨੇ ਕਹਿੰਦੇ ਬਹੁਤ ਵੱਡੀ ਮਿਹਨਤ ਕੀਤੀ ਹੈ ਮੇਲੇ ਦੇ ਲਈ। ਲਓ ਗੱਲੇ ਦੀ ਪੈਂਦੀ ਰੇਡ ਤੇ ਪੰਮਿਆ ਤਿਆਰੀ ਫੜਦਾ। ਲੈ ਵੀ ਪੰਮਿਆ ਤੇਰੇ ਜੱਫੇ ਤੇ ਵੱਡੇ ਮਾਣ, ਪਰ ਕਹਿੰਦੇ
ਓਏ ਕਹਿੰਦੇ ਓਏ ਹੋਏ ਮੇਰੇ ਰੱਬਾ, ਨੰਬਰ
ਪੁਆਇੰਟ ਰੇਡਰ ਦਾ, ਰੇਡਰ ਦਾ।
ਰੇਡਰ ਦਾ।
ਓਏ ਆ ਕੀ ਹੋ ਗਿਆ?
ਮੈਚ ਮੁੱਕ ਗਿਆ।
ਉਹ ਬੋਪਾ ਰਾਏ ਜਿੱਤ ਗਈ।
ਆ ਭੈਣਾ ਵਰਤਾ ਲਿਆ ਨੀ, ਚੁੱਪਚਾਪ ਹੀ ਵਿਆਹ ਕਰਵਾ ਲਿਆ ਨੀ।
ਇੱਕ ਸੌ ਸੋਲਾਂ ਵੀਹ ਪਾਉਂਡ ਬਣਦੇ ਆ ਤੇ ਰੁਪਈਆ ਬਣਦਾ ਦਸ ਹਜ਼ਾਰ ਪੰਜਾਬ ਦੇ ਰੁਪਈਆਂ 'ਚ ਕਹੀਏ। ਦੀਸ਼ਾ ਉਧਰ, ਦੀਸ਼ਾ ਇਧਰ, ਕਾਲਾ ਕੱਲਾ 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 ਮਿੱਤਰੋ, ਗੱਲੇ ਨੇ ਕੱਲਾ ਫੜਨਾ ਤਾਂ ਪੁਆਇੰਟ ਬਣਨਾ। ਚਲੋ ਕੱਲਿਆ ਸ਼ੇਰਾ, ਆਹ ਵੇਖ ਲਓ, ਕਾਲੇ ਨਾਗ ਦੀ ਕਬੱਡੀ ਪੈ ਗਈ ਆ। ਅੱਜ ਲੋਕੀ ਜੈਲੇ ਨੂੰ ਵੀ ਚੇਤਾ ਕਰਦੇ ਹੁਸ਼ਿਆਰਪੁਰੀਏ ਨੂੰ। ਬਈ ਜੈਲਿਆ, ਆਹ ਕਬੱਡੀ ਟੱਚ ਹੋਇਆ, ਭਾਜੀ ਦਾ ਫੈਸਲਾ, ਭਾਜੀ ਖੀਰਾ ਬਾਈ ਦਾ ਫੈਸਲਾ। ਧਾਮੀ ਆ। ਜਦੋਂ ਪੰਜਾਬੀਆਂ ਦੇ ਮੇਲੇ ਲੱਗਦੇ ਆ, ਜਦੋਂ ਪਿੰਡੋਂ ਉੱਥੋਂ ਪ੍ਰਦੇਸ਼ਾਂ ਦੇ ਵਿੱਚ ਮਿੱਤਰੋ ਬੈਠੇ ਆ, ਅੱਜ ਮੇਲਾ ਸੋਨੀਆ ਗਾਂਧੀ ਦੇ ਪੇਕੀ ਵੀ ਚੱਲਦਾ ਇਟਲੀ, ਬੜਾ ਤਕੜੇ ਮੁਕਾਬਲੇ ਹੁੰਦੇ ਉੱਥੇ ਵੀ। ਫੇਰ ਹੋਰ ਕੀ ਵਾਲਾ ਸੋਹਣ ਪੁਆਇੰਟ ਘੱਲੇ ਦੇ ਹੱਕ ਦੇ ਵਿੱਚ, ਕਮੈਂਟਰੀ ਦੇ ਹੱਕ ਦੇ ਵਿੱਚ ਇੱਕ ਅੰਕ ਦਾ ਹੋਰ ਵਾਧਾ। ਨਹੀਂ ਰੀਸਾਂ ਗੱਭਰੂਆ ਤੇਰੀਆਂ। ਚੱਲੋ ਘੱਲਿਆ ਸ਼ੇਰਾ, ਬਹੂਏ ਵਾਲੇ ਘੱਲੇ ਦੀ ਫਿਰ ਕਬੱਡੀ ਪੈ ਗਈ ਆ। ਕਬੱਡੀ ਕਬੱਡੀ ਕਰਦਾ ਜਾ ਪਹੁੰਚਾ ਬਹਾਦਰ ਸਿੰਘ। ਆਹ ਵੇਖ ਲੈ, ਰੌਣਕੀ ਵਾਲਿਆਂ ਵੱਲੋਂ ਪੰਜਾਹ ਪਾਉਂਡ ਤੇ ਪੰਜਾਹ ਬਿੱਲੇ ਵੱਲੋਂ ਤੇ ਪੰਜਾਹ ਪਾਉਂਡ ਸੰਦੀਪ, ਦੋ ਸੌ ਪਾਉਂਡ ਬਣਦਾ। ਤੇ ਆਹ ਵੇਖ ਲਾ, ਪੁਆਇੰਟ ਘੱਲੇ ਦੇ ਹੱਕ ਦੇ ਵਿੱਚ। ਪੰਜਾਹ ਪਾਉਂਡ ਰੌਣਕੀ ਵਾਲਿਆਂ ਵੱਲੋਂ, ਪੰਜਾਹ ਪਾਉਂਡ ਬਿੱਲੇ ਵੱਲੋਂ, ਪੰਜਾਹ ਪਾਉਂਡ ਪੈਂਕੀ ਵੱਲੋਂ।
ਪਰ ਰੁੜਕੇ ਵਾਲਾ ਕਹਿ ਹੋਰ। ਜੀਤਾ ਬੈਲਗੇ ਵਾਲਾ ਤਾਂ ਦੀਪਾ ਰੋੜਕੇ ਵਾਲਾ। ਆ ਸ਼ੀਰੇ ਮੇਰੇ ਕੋਲ ਪੈਸੇ ਨਾਲ ਥੋੜ੍ਹਾ ਉਲਝ ਨਹੀਂ ਪੈਂਦੇ, ਬਾਅਦ ਚ ਦਿੰਦਾ ਕਿਉਂਕਿ ਮੈਨੂੰ ਪਤਾ ਕਿਹਦੇ ਕਿਹਦੇ ਆ। ਇਹਦੇ ਵਿੱਚ ਸੌ ਹੈਗਾ ਸੰਦੀਪ ਦਾ ਤੇ ਬਾਕੀ ਸੋਹਣ ਦੇ ਸਾਰੇ। ਆਹ ਫੜੇ ਦਾ ਸੌ ਸੰਦੀਪ ਦਾ, ਬਾਕੀ ਸਾਰੇ ਸੋਹਣ ਦੇ ਆ।